ਤੈਨੂੰ ਯੂਸਫ ਤੋਂ ਵੀ ਬਹੁਤਾ ਓਏ ਮਾਣ ਜਵਾਨੀ ਦਾ, ਇਹ ਉਮਰ ਸਦਾ ਨਹੀਂਓ ਰਹਿਣੀ ਓਏ ਪਾਣੀ ਦੇ ਬੁੱਲ ਬੁੱਲਿਆ।
ਸੁਣਾ ਸੱਚਿਆਂ ਦੀ ਕਥਾ ਤੇ ਕਹਾਣੀ ਓਏ, ਸਮਝ ਸਗਣ ਮੰਦਿਆ, ਖਬਰੇ ਫੇਰ ਜਨਮ ਨਾ ਆਵੇ, ਤੂੰ ਨੇਕੀਆਂ ਕਮਾਲੇ ਬੰਦਿਆ।
ਤੈਨੂੰ ਯੂਸਫ ਤੋਂ ਵੀ ਬਹੁਤਾ ਓਏ ਮਾਣ ਜਵਾਨੀ ਦਾ, ਇਹ ਉਮਰ ਸਦਾ ਨਹੀਂਓ ਰਹਿਣੀ ਓਏ ਪਾਣੀ ਦੇ ਬੁੱਲ ਬੁੱਲਿਆ।
ਸੁਣਾ ਸੱਚਿਆਂ ਦੀ ਕਥਾ ਤੇ ਕਹਾਣੀ ਓਏ, ਸਮਝ ਸਗਣ ਮੰਦਿਆ, ਖਬਰੇ ਫੇਰ ਜਨਮ ਨਾ ਆਵੇ, ਤੂੰ ਨੇਕੀਆਂ ਕਮਾਲੇ ਬੰਦਿਆ।
ਦੋ ਦਿਨ ਲਈ ਜਹਾਨ ਉੱਤੇ ਹਾਸਾ ਓਏ ਫੁੱਲਾ ਓਏ ਗੁਲਾਬ ਦਿਆ, ਵਾਂਗ ਸਾਗਰ ਉਛਾਲੇ ਪਿਆ ਦੇਨਾ ਤੂੰ ਨਸ਼ਿਆ ਸ਼ਰਾਬ ਦਿਆ।
ਜਰਾ ਅੰਦਰ ਮਾਰ ਲੈ ਝਾਤੀ, ਜਰਾ ਅੰਦਰ ਮਾਰ ਲੈ ਝਾਤੀ ਓਏ, ਮੌਤ ਦਾ ਚਿਰਾਗ ਜਗਿਆ, ਇਹ ਜਨਮ ਅਮੋਲਕ ਹੀਰਾ ਏ, ਸਬੱਬ ਨਾਲ ਹੱਥ ਲੱਗਿਆ।
ਅੱਖਾਂ ਜਿਹੜੀਆਂ ਵੇਖਦੀਆਂ ਮਿਲੇ ਓਏ ਇਹਨਾਂ ਵਿੱਚ ਜੋਤ ਨਾ ਰਹੂ, ਸੁੱਕ ਸੜ ਜਾਣਾ ਕਲੀਆਂ ਚਮੇਲੀਆਂ ਨੇ, ਕੰਨਾਂ 'ਚ ਸਰੋਤ ਨਾ ਪਊ।
ਖੱਪ ਖੱਪ ਕੇ ਸਰੀਰ ਮੁੱਕ ਚੱਲਿਆ ਓਏ, ਮੁੱਕੇ ਨਾ ਬਦੀ ਦੇ ਧੰਦਿਆ, ਖਬਰੇ ਫੇਰ ਜਨਮ ਨਾ ਆਵੇ, ਤੂੰ ਨੇਕੀਆਂ ਕਮਾਲੇ ਬੰਦਿਆ।
ਹੋ ਗਏ ਦਰਜ ਮੁਕੱਦਮੇ ਤੇਰੇ, ਹੋ ਗਏ ਦਰਜ ਮੁਕੱਦਮੇ ਤੇਰੇ ਤੇ ਫੈਸਲੇ ਅਸਲ ਹੋਣਗੇ। ਲੱਗੇ ਚੰਨਿਆ ਕਲੰਕ ਜਿਹੜੇ ਤੈਨੂੰ ਏ ਨੇਕੀ ਦੇ ਬੁਰਸ਼ ਧੋਣਗੇ।
ਉਹਨਾਂ ਦੀ ਨੇਕੀਆਂ ਦੀ ਸੁੱਕਦੀ ਜਾਵੇ ਓਏ, ਬਦੀਆਂ ਦਾ ਵੈਣ ਵਗਿਆ, ਇਹ ਜਨਮ ਅਮੋਲਕ ਹੀਰਾ ਏ, ਸਬੱਬ ਨਾਲ ਹੱਥ ਲੱਗਿਆ।
ਅਜੇ ਚੰਦਨਾ ਪਤਾ ਨਹੀਂਗਾ ਤੈਨੂੰ ਓਏ ਆਪਣੀ ਕੀਮਤ ਦਾ, ਕਿਉਂ ਅੱਗ ਦੋਜ਼ਖ ਦੀ ਸੜਦਾ ਓਏ, ਕੁਝ ਤੇ ਵਿਚਾਰ ਜਰਾ।
ਤੋਬਾ ਕਰ ਬਦੀਆਂ ਦੀ ਰੀਤੋਂ ਓਏ, ਵੱਧ ਜਾ ਧਰਮ ਧੰਦਿਆ, ਖਬਰੇ ਫਿਰ ਜਨਮ ਨਾ ਆਵੇ, ਤੂੰ ਨੇਕੀਆਂ ਕਮਾਲੇ ਬੰਦਿਆ।
ਬਿਨਾ ਖੰਗ ਤੋਂ ਖੰਗੂਰਿਆ ਫਿਰਦਾ ਓਏ, ਪਤਾ ਹੀ ਵਢੇਰਿਆਂ ਦਾ, ਲੱਦੀ ਜਾਂਦੇ ਨੇ ਚੁਬਾਰਿਆਂ ਵਾਲੇ, ਤੂੰ ਕੁੱਲੀ ਪਾ ਕੇ ਰਹਿਣ ਕੱਟ ਲੈ।
ਮਾਨਾ ਮੰਦਰ ਖੁਦਾ ਦਾ ਵਾਸਾ, ਮਨ ਮੰਦਰ ਖੁਦਾ ਦਾ ਵਾਸਾ ਓਏ, ਟੁੱਟਣਾ ਬਦੀ ਦੇ ਤੰਗਿਆ। ਇਹ ਜਨਮ ਅਮੋਲਕ ਹੀਰਾ ਓਏ, ਸੁਅਬ ਨਾਲ ਹੱਥ ਲੱਗਿਆ।
ਜਿਹੜੀ ਡੁੱਲ ਡੁੱਲ ਪੈਂਦੀ ਏ ਜਵਾਨੀ ਓਏ, ਮੁਖੜੇ ਤੇ ਵੱਟ ਪੈਣਗੇ, ਹਜੇ ਮਰਦਾ ਗਲੋਂ ਵੀ ਨਹੀਂ ਲੈਂਦਾ ਓਏ, ਧੀਆਂ ਤੇ ਪੁੱਤ ਕਹਿਣਗੇ।
ਹੋ ਤੇਰੇ ਚਾਰ ਸੁਫੇਰੇ ਚੰਬੜੀ ਓਏ, ਬਦੀਆਂ ਦੀ ਮੈਲ ਗੰਦਿਆ, ਖਬਰੇ ਫਿਰ ਇਹ ਜਨਮ ਨਾ ਆਵੇ, ਤੂੰ ਨੇਕੀਆਂ ਕਮਾਲੇ ਬੰਦਿਆ।
ਸੀ ਜੋ ਭਰ ਜੋਬਨ ਮੁਟਿਆਰਾਂ ਓਏ, ਹੋ ਗਈਆਂ ਕਰੂਪ ਬੁੜੀਆਂ, ਕਾਲੀ ਜ਼ੁਲਫ ਨਾਗ ਤੋਂ ਜ਼ਹਿਰੀ ਓਏ, ਸਾੜ ਦੇਣੀ ਅਗਨੀ ਨੇ।
ਤੈਨੂੰ ਆਖਰ ਤਸੀਹੇ ਸਹਿਣੇ ਪੈਣਗੇ ਓਏ, ਕਾਲ ਦੇ ਠੋਰੀ ਟੱਗਿਆ। ਇਹ ਜਨਮ ਅਮੋਲਕ ਹੀਰਾ ਓਏ, ਸੁਅਬ ਨਾਲ ਹੱਥ ਲੱਗਿਆ।
ਛੱਡ ਬਦੀਆਂ ਸਾਂਭ ਲੈ ਨੇਕੀ ਓਏ, ਮਰ ਕੇ ਵੀ ਜ਼ਿੰਦਗੀ ਮਿਲੂ, ਵੇਖ ਜਿਨ੍ਹਾਂ ਨੇ ਮਾਰੀਆਂ ਤੇਗਾਂ ਓਏ, ਗਾਉਂਦਾ ਈ ਜਹਾਨ ਜੱਗ ਤੇ।
ਉਹ ਮਾਰੇ ਚੁੰਗੀਆਂ ਹੀਰਿਆ ਹਰਨਾ ਓਏ, ਇੱਕ ਦਿਨ ਜਾਣਾ ਫੰਦਿਆ, ਖਬਰੇ ਫਿਰ ਜਨਮ ਨਾ ਆਵੇ, ਤੂੰ ਨੇਕੀਆਂ ਕਮਾਲੇ ਬੰਦਿਆ।
ਇਹ ਜ਼ਿੰਦਗੀ ਸਫਲ ਹੋ ਜਾਂਦੀ ਓਏ, ਚੰਗਿਆਂ ਦੇ ਨਾਲ ਤੁਰਿਆ, ਜਿਵੇਂ ਸਭ ਜੱਗ ਸੀਸ ਨਿਵਾਉਂਦਾ ਓਏ, ਵੇਖੋ ਬਾਬੇ ਬਿਧੀ ਚੰਦ ਨੂੰ।
ਪੰਜਾਂ ਡਾਕੂਆਂ ਪਾਲਿਆ ਘੇਰਾ ਪੰਜਾਂ ਡਾਕੂਆਂ ਪਾਲਿਆ ਘੇਰਾ ਓਏ, ਕੱਲਾ ਜੋਗੀ ਵੇਖ ਠੱਗਿਆ। ਇਹ ਜਨਮ ਅਮੋਲਕ ਹੀਰਾ ਓਏ, ਸੁਬੱਬ ਨਾਲ ਹੱਥ ਲੱਗਿਆ।